ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ, ਉਹਨਾਂ ਦਾ ਇੱਕ ਬਿਆਨ ਆਇਆ ਵੀ ਕੋਈ ਵੀ ਪ੍ਰਾਈਵੇਟ ਸਕੂਲ ਮਨਮਾਨੀ ਨਹੀਂ ਕਰ ਸਕੂਗਾ, ਫੀਸ ਨਹੀਂ ਵਧਾ ਸਕੂਗਾ ਮਿੱਥੇ ਹੋਏ ਮਾਪਦੰਡਾਂ ਤੋਂ ਵੱਧ ਕੇ। ਵਰਦੀਆਂ ਵੀ ਮਾਪੇ ਜਿੱਥੋਂ ਮਰਜ਼ੀ ਲੈ ਸਕਦੇ ਨੇ। ਲੋਗੋ ਹੈ ਜਿਹੜਾ ਜੇਬ ਦੇ ਉੱਤੇ ਲੱਗਦਾ, ਸਕੂਲ ਵਾਲੇ ਮਾਪਿਆਂ ਨੂੰ ਦੇ ਦਿਆ ਕਰਨਗੇ। ਮਾਪੇ ਵਰਦੀ ਜਿੱਥੋਂ ਮਰਜ਼ੀ ਸਵਾਉਣ ਅਤੇ ਮਜਬੂਰ ਨਹੀਂ ਕੀਤਾ ਜਾਊਗਾ ਮਾਪਿਆਂ ਨੂੰ ਵੀ ਵਰਦੀ ਸਕੂਲ 'ਚ ਹੀ ਲਓ। ਚੰਗਾ ਫੈਸਲਾ ਹੈ, ਚੰਗਾ ਬਿਆਨ ਹੈ, ਚੰਗੀ ਸਟੇਟਮੈਂਟ ਹੈ, ਲੋਕ ਹਿੱਤਾਂ ਵਾਸਤੇ ਹੈ। ਪਰ ਇੱਥੇ ਥੋੜ੍ਹਾ ਜਿਹਾ ਦੱਸਣਾ ਚਾਹੁੰਦੇ ਹਾਂ, ਜਿਹੜੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਸੁਣਦੇ ਨੇ, ਹੋ ਸਕਦਾ ਹੈ ਪ੍ਰਸ਼ਾਸਨ ਤੱਕ ਵੀ ਇਹ ਗੱਲ ਪਹੁੰਚ ਜਾਵੇ। ਖੈਰ, ਮੰਤਰੀ ਸਾਹਿਬ ਉਹਨਾਂ ਤਾਂ ਪਹਿਲੇ ਧਿਆਨ ਦੇ ਵਿੱਚ ਵੀ ਹੋਣੀ ਹੈ ਵੀ ਜਿਹੜਾ ਫੀਸਾਂ ਦੇ ਵਿੱਚ ਪ੍ਰਾਈਵੇਟ ਸਕੂਲ ਵਾਧਾ ਕਰਦੇ ਨੇ 8%, ਇਹ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਵਾ। ਇਹ ਜਿਹੜਾ ਮਤਾ ਹੈ, ਇਹ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਵਾ। ਮੈਂ ਇਹਨੂੰ ਆਪ ਪੜ੍ਹਿਆ, ਕਿਉਂਕਿ ਜਦੋਂ ਅਸੀਂ ਪੰਜਾਬ ਪੱਧਰ ਤੇ ਇਹ ਆਵਾਜ਼ ਚੱਕੀ ਸੀ ਵੀ ਬਹੁਤ ਜ਼ਿਆਦਾ ਫੀਸਾਂ ਦੇ ਵਿੱਚ ਵਾਧਾ ਕਰ ਦਿੰਦੇ ਨੇ ਪ੍ਰਾਈਵੇਟ ਸਕੂਲ, ਵਰਦੀਆਂ ਵੀ ਆਪੇ ਦਿੰਦੇ ਨੇ ਸਕੂਲ ਦੇ ਵਿੱਚੋਂ ਵੀ ਇੱਥੋਂ ਹੀ ਲੈ ਕੇ ਜਾਣੇ, ਜੇ ਬਾਹਰੋਂ ਲੈ ਲਈ ਤਾਂ ਮੰਨੀ ਨਹੀਂ ਜਾਣੀ। ਕਿਤਾਬਾਂ ਵੀ ਸਕੂਲ ਚੋਂ ਹੀ ਲੈਣਾ, ਪੈਕਟ ਪੂਰਾ ਬੰਡਲ, ਨਾਲ ਉਹਦੇ ਹੋਰ ਸਮਾਨ ਹੈ। ਖੈਰ, ਉਹ ਆਵਾਜ਼ ਸੀ ਜਿਹੜੀ ਸਰਕਾਰ ਤੱਕ ਪਹੁੰਚੀ, ਸਖਤਾਈ ਹੋਈ, ਹੁਣ ਫਰਕ ਪਿਆ। ਹੁਣ ਮਾਪੇ ਬਾਹਰ ਦੁਕਾਨਾਂ ਤੋਂ ਬੱਚਿਆਂ ਦੀ ਵਰਦੀ ਜਾਂ ਕਿਤਾਬਾਂ ਖਰੀਦ ਲੈਂਦੇ ਨੇ। ਫੀਸ ਦੇ ਵਾਧੇ ਨੂੰ ਰੋਕਣ ਵਾਸਤੇ ਪ੍ਰਾਈਵੇਟ ਸਕੂਲਾਂ ਦੇ ਅਸੀਂ ਧਰਨਾ ਮੁਜ਼ਾਹਰਾ ਵੀ, ਰੋਸ ਪ੍ਰਦਰਸ਼ਨ ਵੀ ਕੀਤੇ ਸ਼੍ਰੀ ਫਤਿਹਗੜ੍ਹ ਸਾਹਿਬ। ਅਸੀਂ ਡਿਪਟੀ ਕਮਿਸ਼ਨਰ ਜਿਹੜੇ ਸਮੇਂ-ਸਮੇਂ ਤੇ ਆਉਂਦੇ ਰਹੇ ਪਹਿਲਾਂ, ਉਹਨਾਂ ਨੂੰ ਮੰਗ ਪੱਤਰ ਵੀ ਦਿੰਦੇ ਰਹੇ। ਪਰ ਜਦੋਂ ਗੱਲ ਪ੍ਰਾਈਵੇਟ ਸਕੂਲ ਵਾਲਿਆਂ ਨੂੰ ਬੁਲਾ ਕੇ ਕੀਤੀ ਜਾਂਦੀ ਸੀ, ਬੁਲਾ ਲੈਂਦੇ ਸੀ, ਕੋਈ ਡੀਓ ਬੁਲਾ ਲੈਂਦਾ ਸੀ, ਉੱਧਰੋਂ ਮਾਪੇ ਅਸੀਂ ਚਲੇ ਜਾਂਦੇ ਸੀ ਜਾਂ ਸਾਡੀ ਮਾਪਿਆਂ ਦੀ ਐਸੋਸੀਏਸ਼ਨ ਦੇ ਕੋਈ ਨੁਮਾਇੰਦੇ ਚਲੇ ਜਾਂਦੇ ਸੀ, ਤਾਂ ਉਹ ਇੱਕ ਸਟੇਟਮੈਂਟ ਰੱਖ ਦਿੰਦੇ ਸੀ ਅੱਗੇ ਕੱਢ ਕੇ ਵੀ ਜੇ ਵਿਧਾਨ ਸਭਾ ਨੇ ਪਾਸ ਕੀਤਾ ਵਾ ਐਕਟ ਹੈ, ਸ਼ਾਇਦ ਉਹ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਪਾਸ ਹੋਇਆ ਵਾ, ਜੇ ਮੈਂ ਗਲਤ ਨਾ ਹੋਵਾਂ, 2014, 15 ਜਾਂ 16 ਦੇ ਵਿੱਚ ਉਹ ਪਾਸ ਹੋਇਆ। ਹੁਣ ਫੀਸਾਂ ਦੇ ਵਿੱਚ ਵਾਧਾ ਐਂ ਤਾਂ ਰੁਕ ਨਹੀਂ ਸਕਦਾ। 8% ਜਦੋਂ ਵਾਧਾ ਕਰਨਗੇ, ਜਿੰਨੀ ਫੀਸ ਹੈ ਉਹ ਤਾਂ ਬਹੁਤ ਜ਼ਿਆਦਾ ਬਣ ਜਾਇਆ ਕਰਨਾ ਹੈ। ਅਤੇ ਜਦੋਂ ਕੋਈ ਮਾਪਾ ਪ੍ਰੋਟੈਸਟ ਕਰੂਗਾ ਜਾਂ ਸਰਕਾਰ ਵੱਲੋਂ ਕੋਈ ਨੁਮਾਇੰਦਾ, ਕੋਈ ਅਫਸਰ ਕਹੂਗਾ ਵੀ ਫੀਸ ਨਾ ਵਧਾਓ, ਤਾਂ ਉਹ ਤਰਕ ਰੱਖ ਦਿਆ ਕਰਨਗੇ, ਰੱਖਦੇ ਵੀ ਰਹੇ ਨੇ ਉਹ, ਉੱਥੇ ਸਾਰੇ ਚੁੱਪ ਕਰ ਜਾਂਦੇ ਨੇ। ਸੋ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਤੁਸੀਂ ਵਿਧਾਨ ਸਭਾ ਦੇ ਵਿੱਚ ਜਿਹੜਾ ਉਹ ਪਹਿਲਾ ਮਤਾ ਪਾਸ ਹੋਇਆ ਵਾ ਵੀ 8% ਫੀਸ ਪ੍ਰਾਈਵੇਟ ਜਿਹੜੇ ਸਕੂਲ ਨੇ, ਇੰਸਟੀਚਿਊਟ ਨੇ ਵਧਾ ਸਕਦੇ ਨੇ, ਉਹ ਰੱਦ ਕਰਵਾ ਕੇ ਉਹਨੂੰ ਸੋਧਿਆ ਜਾਵੇ, ਅਮੈਂਡ ਕੀਤਾ ਜਾਵੇ।
ਤਾਂ ਇਹਦਾ ਹੱਲ ਹੋ ਸਕਦਾ, ਨਹੀਂ ਤਾਂ ਇਹਦੇ ਨਾਲ ਕੀ ਹੈ, ਟਕਰਾਅ ਵੱਧਦਾ ਚਲਿਆ ਜਾਣਾ ਮਾਪਿਆਂ ਦਾ ਤੇ ਸਕੂਲਾਂ ਵਾਲਿਆਂ ਦਾ। ਮਾਪੇ ਕਹਿਣਗੇ ਵੀ ਫੀਸ ਤੁਸੀਂ ਜ਼ਿਆਦਾ ਵਧਾਤੀ, ਉਹ ਕਹਿਣਗੇ ਜੀ ਅਸੀਂ ਤਾਂ ਸਹੀ ਵਧਾਈ ਹੈ। ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਡਾਕੂਮੈਂਟ ਉਹਨਾਂ ਨੇ ਚੱਕ ਕੇ ਲਿਆ ਕੇ ਉਹ ਹਰੇਕ ਅਫਸਰ ਦੇ ਮੂਹਰੇ ਰੱਖ ਦਿਆ ਕਰਨਾ, ਗੱਲ ਖਤਮ ਹੋ ਜਾਇਆ ਕਰਨੀ ਹੈ। ਰਹੀ ਗੱਲ ਵਰਦੀਆਂ ਦੀ, ਇਹ ਕੱਪੜਾ ਵਰਦੀਆਂ ਦਾ ਕੱਪੜਾ ਸਿਲੈਕਟ ਕਰਕੇ ਲਾਉਂਦੇ ਨੇ ਵੀ ਜਿਹੜਾ ਛੇਤੀ ਕਿਤੇ ਮਾਪਿਆਂ ਨੂੰ ਦੁਕਾਨਾਂ ਤੇ ਲੱਭਦਾ ਨਹੀਂ। ਫਿਰ ਜਦੋਂ ਮਾਪਾ ਜਿਹੋ ਜਿਹਾ ਉਹੋ ਜਿਹੇ ਰੰਗ ਦਾ ਕੱਪੜਾ ਉਪਲਬਧ ਹੁੰਦਾ ਦੁਕਾਨ ਤੋਂ ਲੈ ਕੇ ਕੱਪੜੇ ਸਵਾ ਦਿੰਦਾ ਵਰਦੀ, ਫਿਰ ਕਹਿੰਦੇ ਨੇ ਜੀ ਵੀ ਰੰਗ ਤਾਂ ਠੀਕ ਹੈ, ਕੱਪੜਾ ਸਹੀ ਨਹੀਂ। ਸੋ ਇਸ ਕਰਕੇ ਸਖਤਾਈ ਹੋਣੀ ਚਾਹੀਦੀ ਹੈ। ਹਰੇਕ ਸਾਲ ਸਿਲੇਬਸ ਬਦਲ ਕੇ 4-5 ਕਿਤਾਬਾਂ ਬਦਲ ਦਿੰਦੇ ਨੇ, ਉਹ ਮਹਿੰਗੀਆਂ ਬਹੁਤ ਹੁੰਦੀਆਂ ਨੇ ਅਤੇ ਉਹ ਫਿਰ ਉੱਥੋਂ ਹੀ ਮਿਲਦੀਆਂ ਨੇ ਜਿੱਥੋਂ ਸਕੂਲ ਵਾਲਾ ਕਹਿੰਦਾ। ਪਹਿਲਾਂ ਮਾਪਿਆਂ ਨੂੰ ਕਹਿ ਦਿੰਦੇ ਨੇ ਵੀ ਬਾਹਰ ਇੱਕ ਦੁਕਾਨ ਆ ਉੱਥੋਂ ਲੈ ਲਓ, ਉਧਰੋਂ ਵਿਚਾਰੇ ਦੁਕਾਨਦਾਰ ਤੱਕ ਵੀ ਸਪਲਾਈ ਨਹੀਂ ਪਹੁੰਚਣ ਦਿੱਤੀ ਜਾਂਦੀ, ਇਹ ਵੀ ਹਾਲਾਤ ਨੇ। ਫਿਰ ਉਧਰੋਂ ਸੈਸ਼ਨ ਸ਼ੁਰੂ ਹੋ ਜਾਂਦਾ, ਸੈਸ਼ਨ ਤੋਂ ਭਾਵ ਕਲਾਸਾਂ, ਜਦ ਕਿਤਾਬ ਨਹੀਂ ਮਿਲਦੀ ਮਾਪੇ ਸਕੂਲ ਵਾਲਿਆਂ ਨੂੰ ਬੇਨਤੀ ਕਰਦੇ ਨੇ ਵੀ ਜੀ ਕਿਤਾਬਾਂ ਦਾ ਹਿੱਲਾ ਕਰੋ, ਕਹਿੰਦੇ ਵੀ ਕੋਈ ਗੱਲ ਨਹੀਂ ਕਰ ਦਿੰਦੇ, ਫਿਰ ਉਹ ਆਉਂਦੀਆਂ ਨੇ ਕਿਤਾਬਾਂ, ਫਿਰ ਉਹ ਦਿੱਤੀਆਂ ਜਾਂਦੀਆਂ। ਫੈਸਲਾ ਦਰੁਸਤ ਹੈ, ਬਹੁਤ ਚੰਗਾ ਜਿਹੜਾ ਬਿਆਨ ਉਹ ਆਇਆ, ਪਰ ਹਕੀਕਤ ਦੇ ਵਿੱਚ ਇਹਨੂੰ ਇੰਪਲੀਮੈਂਟ ਕਰਨ ਵਾਸਤੇ ਲੰਬਾ ਪ੍ਰੋਸੈਸ ਹੈ। ਜੇ ਕਿਤੇ ਇਹ ਕਰਦੇ ਹੋ, ਕੋਈ ਵੀ ਕਰ ਦੇਵੇ, ਕੋਈ ਸਰਕਾਰ ਕਰ ਦੇਵੇ, ਕੋਈ ਅਫਸਰ ਸਾਹਿਬਾਨ ਸੰਬੰਧਿਤ ਮਹਿਕਮੇ ਦੇ ਉਹ ਕਰ ਦੇਣ, ਤਾਂ ਮੈਂ ਕਹਿੰਦਾ ਵੀ ਇਹ ਬਹੁਤ ਵੱਡੀ ਰਾਹਤ ਹੋਊਗੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਨੂੰ।